ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ, ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਸ਼ਾਮਾਂ ਪੈ ਗਈਆਂ, ਛੇ ਦਾ ਟਾਈਮ ਹੋ ਗਿਆ ਤੇ ਨਹਾ ਧੋ ਕੇ ਆਪਾਂ ਹੋ ਗਏ ਹਾਂ ਵਿਹਲੇ ਤੇ ਹੁਣ ਆਪਾਂ ਜਾਣਾ ਮਾਰਕੀਟ। ਮਾਰਕੀਟੋਂ ਸਮਾਨ ਸਮੂਨ ਖਰੀਦ ਕੇ ਜੋ ਵੀ ਲੈਣਾ ਵਾ ਲੈ ਕੇ ਫਿਰ ਆਪਾਂ ਜਾਣਾ ਰਾਤ ਨੂੰ ਡਿਊਟੀ। ਤੇ ਅੱਜ ਰਾਤ ਦਾ ਆਪਾਂ ਤੁਹਾਨੂੰ ਬਲੌਗ ਦਿਖਾਵਾਂਗੇ, ਜੁੜੇ ਰਹੋ ਤੁਸੀਂ ਆਪਣੇ ਨਾਲ। ਆਪਾਂ ਹੁਣ ਤੋਂ ਲੈ ਕੇ ਤੇ ਕੱਲ੍ਹ ਸਵੇਰ ਤੱਕ ਕੀ ਕੀ ਕਰਦੇ ਹਾਂ ਉਹ ਤੁਹਾਨੂੰ ਪੂਰਾ ਲਾਜ਼ਮੀ ਦਿਖਾਵਾਂਗੇ। ਤੇ ਬਾਕੀ ਆਪਾਂ ਚੱਲੇ ਹਾਂ ਦੁੱਧ ਲੈਣ। ਸਭ ਤੋਂ ਪਹਿਲਾਂ ਬਣਾਵਾਂਗੇ ਚਾਹ। ਚਾਹ ਤੇ ਦੁਪਹਿਰੇ ਵੀ ਪੀ ਲਈ ਇੱਕ ਤਰ੍ਹਾਂ ਦਾ, ਪਰ ਇੱਕ ਤਰ੍ਹਾਂ ਚਾਹ ਫਿਰ ਇਸ ਟਾਈਮ ਪੀਣੀ ਪੀਣੀ। ਫਿਰ ਆਪਾਂ ਚੱਲਣਾ ਮਾਰਕੀਟ। ਬੰਦੇ ਆਪਣੇ ਦੋ ਨਹਾਉਂਦਾ ਰੈਡੀ ਹੁੰਦੇ, ਉਹਨੇ ਚ ਨੂੰ ਹੋ ਜਾਣਗੇ, ਫਿਰ ਆਪਾਂ ਚੱਲਦੇ ਹਾਂ ਦੁੱਧ ਲੈ ਕੇ ਆ। ਦੋ ਸਾਈਕਲ ਲਈ ਜਾਂਦਾ ਮੁੰਡਾ। ਇੱਧਰ ਲੱਗਾ ਕ੍ਰਿਕਟ ਦਾ ਮੈਚ ਬਹੁਤ ਜ਼ੋਰਾਂ ਸ਼ੋਰਾਂ ਨਾਲ, ਆਈਪੀਐਲ ਚੱਲਣਾ। ये विकेट बहुत बढ़िया, कहाँ से बनाया ये विकेट? ਮੈਚ ਚੱਲਣ ਦਿਆ ਬਹੁਤ ਜ਼ੋਰਾਂ ਸ਼ੋਰਾਂ ਜੀ। ਅੱਜ ਦਾ ਮਾਰਕੀਟ
मैं फोन ही नहीं देखा।
ਦੱਸੇਗਾ ਕੁਛ ਮਾਰਕੀਟ ਬਾਰੇ? ਅੰਬ।
अरे देखो इधर मार्केट में तुम्हारे वाला, अरे यार तुम्हारे वाला
ਲਿਪਸਟਿਕ ਨਹੀਂ ਲੈਣੀ ਤੂੰ ਆ ਜਾ। ਅੰਡਾ ਬੌਂਡ।
अच्छा बैगन बीस का आधा, बैगन बीस का आधा।
ਬੈਂਗਨ।
ज्यादा हो गया।
ਕਿਉਂ? ਆ ਜਾ। ਸੋਇਆ ਦਾ ਗਿਰ ਗਿਰ ਬਾਬਾ ਜ਼ਿਆਦਾ।
ਇਹ ਪੈਰ, ਇਹਦੇ ਪੈਰ ਦੇਖਣੇ, ਬਾਕੀ ਉਹ ਛੱਡ ਪਰ।
ਸੋਇਆ ਦਾ ਮਾਫੀ ਮੁਸ਼ਕਿਲ। ਚਲੋ ਆਦਾ ਬਲੌਗ ਬਣੀ। ਮੱਛੀ ਆ ਗਈ। ਵੀਡੀਓ ਕਾਲ ਮੁੰਡੇ ਨੂੰ। ਪੇਠਾ ਹੁਣ ਦੇ ਕਲਾ ਬਾਹਰ।
तीस वाला तीन किलो का।
ਗੋਭੀ। ਬੜਾ ਬੜਾ ਉਠਾਈਏ ਕਹਿੰਦਾ। ਟੈਟੂ ਬਣਵਾਈਏ, ਟਾਟੂ ਬਣਾਈਏ।
चप्पल लेके जाओ, कड़क चप्पल।
ਦੇਖਣ ਚੱਪਲਾਂ ਭਾਈ ਦੱਸਦੇ ਵੇ ਜਿਹੜਾ ਲੈਣਾ ਕੀ ਲੈ ਜੇ। ਫੋਨ ਵਾਲਾ ਕਿੱਥੇ ਗਿਆ ਉਹ? ਆਹੀ ਹੁੰਦਾ ਉਹ।
ਹੂੰ ਕੀ ਹਾਲ ਚਾਲ? ਕਵਰ ਲੈ ਕੇ
ਆਇਆ।
ਨਥਿੰਗ।
ਨਥਿੰਗ ਕੋ ਕਵਰ। ਏਮਨ ਭਾਈ, ਏਮਨ ਏਮਨ ਛੇਤੀ ਲਾਈਟ ਵਾਲੀ।
ਮਾਰਕੀਟ ਆ ਕੇ ਗਾੜੀ ਖਤਮ ਹੋਣ ਤੋਂ ਤੱਕ ਹੀ ਆ ਬਸ, ਇਧਰੋਂ ਆਪਾਂ ਆਏ ਆ।
ਬਾਹਰ ਸਾਲਾ ਕਿਹੜਾ ਹੈ?
ਫੇ ਮਤਰ ਸਮਾਨ ਲੈ ਲਿਆ, ਇੱਕ ਨੇ ਫੜ ਲਏ ਆਲੂ, ਇੱਕ ਨੇ ਫੜ ਲਏ ਗੰਡੇ, ਤੇ ਇੱਧਰ ਭਿੰਡੀਆਂ, ਟਮਾਟਰ, ਮਿਰਚਾਂ, ਅਦਰਕ ਸਭ ਕੁਝ ਲੈ ਕੇ ਤੇ ਆਪਾਂ ਚੱਲੇ ਹੁਣ ਰੂਮ 'ਚ। ਰੂਮ 'ਚ ਜਾ ਕੇ ਸਬਜ਼ੀ ਬਣਾਉਣੀ, ਸਬਜ਼ੀ ਬਣਾਉਣ ਤੋਂ ਬਾਅਦ ਫੇਰ ਆਪਾਂ ਜਾਣਾ ਹੈਗਾ ਡਿਊਟੀ। ਰੋਟੀ ਬਣਾਉਣੀ ਸੱਚ, ਖਾ ਕੇ ਫੇਰ ਜਾਣਾ ਡਿਊਟੀ। ਬਹੁਤ ਔਖਾ ਹੋਇਆ ਪਿਆ ਕੰਮ।
ਤੇ ਨਹੀਂ ਕੱਟ ਰਹੇ ਥੋੜਾ ਥੋੜਾ ਪਜਾਣੇ ਆ।
ਤੇ ਤਿੰਨ ਗਾਡਰ ਆ ਜਿਹੜੇ ਕੱਢਣੇ, ਤਿੰਨ ਵੀ ਨਿਕਲਣੇ ਕੀਤਾ ਨਹੀਂ ਨਿਕਲਣੇ, ਉਹ ਤੇ ਬਾਅਦ ਚ ਹੀ ਪਤਾ ਲੱਗੂਗਾ।
ਭਾਈ ਤੇ ਕਹਿੰਦੇ
ਹੂੰ ਭਾਜੀ ਕੀ ਕਹਿੰਦਾ? ਭਾਜੀ ਕੀ
ਇਹ ਹੋਏ ਖੁਦੀ ਤੁਰੀ ਫਿਰਦੇ।
ਹੈਂ? ਟੂ ਮੱਚ ਫੇਰ ਹਨੇਰਾ ਹੋ ਗਿਆ। ਇੱਧਰ ਸੂਰਜ ਛਿਪਿਆ, ਇੱਧਰ ਤੋਂ ਨਿਕਲਦਾ, ਇੱਧਰ ਛਿਪਦਾ, ਬਿਲਡਿੰਗਾਂ 'ਚ ਪਤਾ ਨਹੀਂ ਲੱਗਦਾ। ਬਸ ਸਾਡੀ ਬਿਲਡਿੰਗ 'ਚ ਮਾੜੀ ਜਿਹੀ ਧੁੱਪ ਆਉਂਦੀ।
ਅੱਜ ਮੁੰਡੇ ਨੇ ਬੋਲਿਆ ਫੋਨ ਨੂੰ ਨਵਾਂ ਕਵਰ।
ਹਾਂ, ਕਿੰਨੇ ਦਾ ਲਿਆ?
ਆ ਵੇਖ, ਹੋ ਗਿਆ ਨਾ ਕਿ ਇਹ ਢਾਈ ਸੌ ਰੁਪਏ ਦਾ।
Okay, thank you,
ਓਏ ਹੋਰ ਡੇਢ ਸੌ ਰੁਪਏ ਵੱਧ ਹੀ ਜਾਣਾ ਹੁੰਦਾ।
thank you, thank you, ਬਹੁਤ ਬਹੁਤ ਧੰਨਵਾਦ।
ਠੀਕ ਹੈ ਨਾ?
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਮਾਰਕੀਟ 'ਚ ਭੀੜ ਵੱਧਦੀ ਜਾਂਦੀ, ਆਪਾਂ ਤਾਂ ਕਰਕੇ ਲੈ ਕੇ ਆ ਗਏ। ਲੋ ਵੀ ਬੰਦੇ ਦੀ ਘੜੀ ਗਾਇਬ ਹੋ ਗਈ।
ਉਹ ਤੇਰੀ ਘੜੀ ਕਿੱਧਰ ਨੂੰ ਗੈਪ ਹੋ ਗਈ
ਘੜੀ ਇਹਦੀ ਆਪਾਂ ਲਾਈ ਹੈਂ,
ਹੈ? ਗੈਪ ਹੋ ਗਈ, ਬੋਲ ਮਾਰ।
ਗਾਇਬ ਹੋ ਗਈ।
ਆਈ this one ਵੀ।
ਚੱਲ ਆ ਗਿਆ, ਲੱਭ ਗਈ। ਇਹਨੇ ਲਾ ਲਈ ਆਪਣੇ ਵਾਲੀ, ਇਹਨੂੰ ਮੇਰੇ ਵਾਲੀ ਲੱਭ ਗਈ, ਮੈਂ ਇਹਦੇ ਲਈ ਲਾਈ। ਦੱਸਿਆ ਤੇ ਆਪਾਂ ਚੱਲਦੇ ਹੁਣ ਡਿਊਟੀ। ਅੱਕੇ ਰਿਪੋਰਟ ਬੈਗ ਬੂਗ ਆਪਾਂ ਆਪਣਾ ਚੁੱਕ ਲਿਆ ਜਿੰਮ ਵਾਲਾ, ਜਿੰਮ ਵੀ ਸਟਾਰਟ ਕੀਤੀ ਹੁਣ। ਆਉਂਦੇ ਉਧਰੋਂ ਲਾ ਲਈ ਤੇ ਤੜਕੇ ਆ ਬਸ ਹੁਣ ਆਪਾਂ ਚੱਲੇ ਆ। ਸਾਰੀ ਰਾਤ ਕਰਾਂਗੇ ਡਿਊਟੀ, ਮੁੜ ਕੇ ਲਾ ਕੇ ਜਿੰਮ ਤੇ ਫਿਰ ਆਪਾਂ ਆਵਾਂਗੇ। ਨੌਣਾ ਦੱਸੋ ਦੀਦਾ ਮੜ ਮੜ ਟਾਈਮ ਆਇਆ ਕਿ ਨਹੀਂ? ਫਿਟਨੈਸ ਸਭ ਤੋਂ ਜ਼ਰੂਰੀ ਹੈ ਕਹਿੰਦੇ। ਹਾਂ ਯਾਰ, ਗੱਡੀ ਵੀ ਆਪਣੀ ਬਾਹਰ ਆ ਗਈ, ਦੇਖਦੇ ਹਾਂ ਆਈ ਹੈ ਕਿ ਨਹੀਂ ਆਈ ਅਜੇ। ਤੇ ਅੱਜ ਤੁਸੀਂ ਰਹੋ ਆਪਣੇ ਨਾਲ ਜੁੜੇ, ਅੱਜ ਆਪਾਂ ਫੇਰ ਤੁਹਾਨੂੰ ਰੀਲਾਂ ਦਿਖਾਉਣੀਆਂ ਨਵੀਆਂ ਤੋਂ ਨਵੀਆਂ। ਲਓ ਵੀ ਮਿੱਤਰੋ, ਪਹਿਲਾਂ ਆਹ ਸੁਣਾ ਦੇ, ਸੁਣਾ।
ਸੁਣਾ ਦੇ ਭਾਈ ਨੂੰ ਗੱਲ।
ਲਓ ਵੀ ਮਿੱਤਰੋ, ਪਹਿਲਾਂ ਗਾਰਡਰ ਕਰ ਲਾਂਗੇ ਲੋਡ।
ਭਾਈ ਭਾਈ ਨੂੰ ਮੈਂ ਕਹਿੰਦਾ ਮੈਂ ਤਾਂ ਜੇਸੀਬੀ ਮੰਗਾ ਲਿਆ ਇਹਦੇ ਕੋਲੋਂ।
ਆਹ
ਭਾਈ ਨੇ ਹੁਣ ਤੇਰਾ ਕੰਮ ਨਹੀਂ ਕਰਨਾ, ਛੱਡ ਪਰੇ ਹੱਡੀ।
ਭਾਈ ਪਾਰ ਪਾਰ ਨਾ ਇਹਦੇ ਕੋਲ ਜੇਸੀਬੀ ਮੰਗਾ ਲਾਇਓ। ਓਏ ਥੋੜਾ ਜਿਹਾ ਕੰਮ ਅੱਲਾ ਗਿਆਰਾਂ ਵਜੇ ਗਿਆਰਾਂ
ਪਤਾ ਕਰੋ ਇੰਸਟਾਗ੍ਰਾਮ ਤੇ ਕਿ ਖਾਲੀ ਕਰੇਂਦੀਆਂ ਪਾਉਂਦੇ ਰਹਿੰਦੇ ਆ।
ਪੈਂਦੀ ਭਰਾ, ਗਾਡਰਾਂ ਦੀ ਸਾਰਿਆਂ ਦੀ ਪੈਂਦੀ ਆ। ਤੂੰ ਦੇਖਦਾ ਹੀ ਨਹੀਂ ਤੇ ਤੂੰ ਦੇਖਦਾ ਲੈ, YouTube ਤੇ ਪੈਂਦੀਆਂ ਵੀਡੀਓ ਸਾਰੀਆਂ ਅੱਗੇ ਐਂਟਰੀ।
ਦੇਖੀ ਨਹੀਂ ਕੋਈ ਇੰਸਟਾਗ੍ਰਾਮ ਦੀ ਹੈ ਹੀ ਨਹੀਂ ਵਿੱਚ। ਪਤਾ ਕਰੋਗੇ।
ਇੰਸਟਾਗ੍ਰਾਮ ਤੇ ਵੇਖੀ ਤੂੰ?
ਹਾਂ, ਮੈਂ ਆਈਡੀ ਵੇਖੀ, ਉਹ ਚ ਹੈ ਹੀ ਖਾਲੀ ਕਰੇਨਾਂ ਦੀ ਆ।
ਚੱਲ ਕੋਈ ਨਹੀਂ, ਅੱਜ ਇੰਸਟਾਗ੍ਰਾਮ ਅੱਜ ਤੇਰੀ ਵੀ ਪਾ ਦੇਣਾ।
ਖਲੋਣਾ ਵਾ ਯਾਰ ਇਹ। ਉਹ ਕਰੇਨਾ ਜਹਾਜ਼ ਨੇ।
ਖਲੋਣਿਆਂ ਨੇ ਭਰਾਵਾ, ਜਹਾਜ਼ ਸਮਝਦਾ ਕਰਕੇ ਪਾ ਦਿਆ ਕਰੋ।
ਆਫਿਸ ਕਰ ਆਫਿਸ ਸਟਾਪ।
ਸਟਾਪ।
ਸਟਾਪ ਸਟਾਪ।
ਜੀ ਸਟਾਪ। ਵੀ ਮਿੱਤਰੋ, ਕੋਈ ਪ੍ਰੋਬਲਮ ਦੀ ਵਜ੍ਹਾ ਕਾਰਨ ਗਾਡਰ ਗਿਆ ਰੁਕ, ਗਾਡਰ ਨਿਕਲਨੇ ਆ ਕੱਲ੍ਹ ਨੂੰ। ਤੇ ਟਾਈਮ ਕਿੰਨਾ ਹੋ ਗਿਆ? ਹਮ, ਦੋ ਗਿਆਰਾਂ ਵੱਜ ਗਏ ਆ। ਤੇ ਦੇਖਦੇ ਹਾਂ ਹੁਣ ਕੀ ਭਾਅ ਚੱਲ ਬਣਦਾ, ਕੀ ਹੁੰਦਾ ਕੀ ਨਹੀਂ ਹੁੰਦਾ। ਬਾਕੀ ਆਪਣੀ ਵੀਡੀਓ ਤੇ ਕੱਲ੍ਹ ਨੂੰ ਬਹੁਤ ਲੋਕਾਂ ਨੂੰ ਮਿਰਚਾਂ ਲੱਗੀਆਂ, ਕੀ ਦੱਸਣਾ। ਚੱਲ ਛੱਡੋ ਕਿਹੜਾ ਬਲੌਗ ਆਪਣਾ ਲਾਜ਼ਮੀ ਦੇਖ ਕੇ ਜਾਇਓ, ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰਕੇ ਜਾਇਓ। ਤੇ ਅੱਗੇ ਦੇਖਦੇ ਹਾਂ ਵੀ ਕਲਿੱਪ ਬਣਦੀ ਆ ਜਾਂ ਕੀ ਬਣਦਾ। ਜੇ ਤੇ ਗਾਡਰ ਨਿਕਲਿਆ ਫਿਰ ਤੇ ਬਣੂਗੀ, ਜੇ ਨਾ ਨਿਕਲਿਆ ਫਿਰ ਮੁਸ਼ਕਿਲ ਹੈ। ਤੇ ਬਾਕੀ ਕਰੇਨਾ ਆਪਣੀ ਐ ਲੱਗਿਆ, ਗਾਡਰ ਆਪਾਂ ਉਹ ਖੜਾ ਕਰਤਾ। ਤੇ ਕਹਿੰਦੇ ਕਿ ਦੱਸਦੇ ਆ ਅੱਗੇ।